ਫਿਰੋਜ਼ਪੁਰ ਦੇ ਪੈਂਦੇ ਕਸਬਾ ਮਮਦੋਟ, ਜੋ ਪਾਕਿਸਤਾਨ ਅਤੇ ਹਿੰਦੁਸਤਾਨ ਬਾਰਡਰ ਤੇ ਵਸਿਆ ਇੱਕ ਕਸਬਾ ਹੈ, ਉੱਥੇ ਬਣੀ ਗਊਸ਼ਾਲਾ ਕ੍ਰਿਸ਼ਨਾ ਗਊਸ਼ਾਲਾ, ਲਗਭਗ 100 ਗਾਵਾਂ ਜਿਨ੍ਹਾਂ ਦੇ ਆਰਾਮ ਲਈ ਨਵੀਂ ਬਿਲਡਿੰਗ ਬਣ ਰਹੀ ਸੀ, ਜਿਸ ਦਾ ਪਿਛਲੇ ਦਿਨੀ 6000 ਸਕੁਏਅਰ ਫੀਟ ਦਾ ਜਿਹੜਾ ਲੈਂਟਰ ਪੈ ਰਿਹਾ ਸੀ ਅਤੇ ਜਿਸ ਨੂੰ ਪਾਉਣ ਲਈ ਕਮ ਸੇ ਕਮ 60 ਮਜ਼ਦੂਰ ਕੰਮ ਕਰ ਰਹੇ ਸਨ। ਅਚਾਨਕ ਲੈਂਟਰ ਦੀਆਂ ਜਿਹੜੀਆਂ ਸਪੋਰਟਾਂ ਲਾਈਆਂ ਸੀ, ਇੱਕ ਬੱਲੀ ਜਿਹੜੀ ਥੱਲੇ ਧਸਣ ਨਾਲ ਲੈਂਟਰ ਹਿੱਲਣ ਲੱਗਿਆ ਤਾਂ ਲੈਂਟਰ ਪਾ ਰਹੇ ਮਜ਼ਦੂਰਾਂ ਨੂੰ ਖਤਰਾ ਜਾਪਣ ਲੱਗਿਆ, ਜਿਨ੍ਹਾਂ ਨੇ ਤੁਰੰਤ ਛਾਲਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ ਅਤੇ ਜਿਵੇਂ ਹੀ ਮਜ਼ਦੂਰ ਛੱਤ ਤੋਂ ਥੱਲੇ ਆਏ ਤਾਂ ਸਾਰਾ ਲੈਂਟਰ ਡਿੱਗ ਪਿਆ, ਜਿਸ ਨਾਲ ਲਗਭਗ 15 ਲੱਖ ਦਾ ਮਾਲੀ ਨੁਕਸਾਨ ਹੋਇਆ, ਪਰ ਵਾਹਿਗੁਰੂ ਜੀ ਦਾ ਸ਼ੁਕਰ ਹੈ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਇਸ ਮੌਕੇ ਸਥਿਤੀ ਦਾ ਜਾਇਜ਼ਾ ਲੈਣ ਲਈ ਫਿਰੋਜ਼ਪੁਰ ਦਿਹਾਤੀ ਦੇ ਵਿਧਾਇਕ ਐਡਵੋਕੇਟ ਰਜਨੀਸ਼ ਕੁਮਾਰ ਦਹੀਆ ਗਊਸ਼ਾਲਾ ਵਿੱਚ ਮੌਕੇ ਤੇ ਪਹੁੰਚੇ ਅਤੇ ਸਾਰੀ ਸਥਿਤੀ ਦਾ ਜਾਇਜ਼ਾ ਲੈਣ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਜਿੰਨਾ ਹੋ ਸਕਦਾ ਹੈ ਗਊਸ਼ਾਲਾ ਦੇ ਪ੍ਰਬੰਧਕਾਂ ਦੀ ਜ਼ਰੂਰ ਮਦਦ ਕੀਤੀ ਜਾਏਗੀ।
ਖੁਸ਼ੀ ਦੇ ਨਾਲ ਪਰਮਾਤਮਾ ਦੀ ਅਪਾਰ ਕਿਰਪਾ ਸੀ, ਇਲਾਕੇ ਦੇ ਸਹਿਯੋਗ ਦੇ ਨਾਲ, ਪਰ ਪਰਮਾਤਮਾ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਇਹ ਲੈਂਟਰ ਕਿਸੇ ਅਣਹੋਣੀ ਦਾ ਸ਼ਿਕਾਰ ਹੋ ਕੇ ਡਿੱਗ ਪਿਆ, ਜਿਸ ਕਾਰਨ ਬਹੁਤ ਤਗੜਾ ਘਾਟਾ ਪਿਆ ਹੈ। 10-15 ਲੱਖ ਦਾ ਘਾਟਾ ਇਸ ਸੰਸਥਾ ਨੂੰ ਪੈ ਗਿਆ ਹੈ। ਸੋ ਅਸੀਂ ਪ੍ਰਸ਼ਾਸਨ ਤੋਂ ਅਤੇ ਹੋਰ ਸਮਾਜ ਸੇਵੀ ਸੰਸਥਾ ਤੋਂ, ਗਊ ਪ੍ਰੇਮੀਆਂ ਤੋਂ ਮੰਗ ਕਰਦੇ ਹਾਂ ਕਿ ਆਪਾਂ ਵੱਧ ਤੋਂ ਵੱਧ ਸਹਿਯੋਗ ਦੇ ਕੇ ਹਲਕਾ ਵਿਧਾਇਕ ਸ਼੍ਰੀ ਰਜਨੀਸ਼ ਦਹੀਆ ਜੀ, ਉਹਨਾਂ ਨੂੰ ਮੰਗ ਕਰਦੇ ਹਾਂ ਕਿ ਇੱਥੇ ਇਸ ਨੂੰ ਹੋਰ ਸਹਿਯੋਗ ਦੇ ਕੇ ਜੋ ਇਹ ਘਾਟਾ ਪੂਰਾ ਹੋਇਆ ਹੈ, ਇਹ ਸ਼ੈੱਡ ਬਣਾਈਏ, ਤਾਂ ਕਿ ਜੋ ਬੇਸਹਾਰਾ ਗਊਆਂ ਨੇ, ਜੋ ਸ਼ੈੱਡ ਇੱਥੇ ਕਮਜ਼ੋਰ ਕਮਜ਼ੋਰ ਹੋ ਚੁੱਕੇ ਸੀ, ਇਸ ਲੈਂਟਰ ਦੇ ਥੱਲੇ ਆ ਕੇ ਆਪਣਾ ਜੀਵਨ ਬਸਰ ਕਰ ਸਕਣ ਅਤੇ ਹੋਰ ਗਊਆਂ ਦੀ ਅਸੀਂ ਸੇਵਾ ਕਰ
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਜੀ?
ਵੇਖੋ ਜੀ, ਇੱਥੇ ਤਿੰਨ ਮਸ਼ੀਨਾਂ ਚੱਲ ਰਹੀਆਂ ਸੀ ਲੈਂਟਰ ਪਾਉਣ ਵਾਲੀਆਂ। 60 ਦੇ ਕਰੀਬ ਇੱਥੇ ਜਿਹੜੇ ਸੀ ਮਜ਼ਦੂਰ ਲੱਗੇ ਹੋਏ ਸੀ, ਬਾਕੀ ਹੋਰ ਵੀ ਗਊ ਭਗਤ ਇੱਥੇ ਹੈਗੇ ਸੀ। ਬਸ ਕਿਸੇ ਤਰ੍ਹਾਂ ਦਾ ਜਾਨੀ ਜਾਂ ਮਾਲੀ ਨੁਕਸਾਨ ਹੋਇਆ, ਜਾਨੀ ਨੁਕਸਾਨ ਨਹੀਂ ਹੋਇਆ, ਕਿਉਂ ਗਊਆਂ ਵੀ ਬਚ ਗਈਆਂ, ਕਿਸੇ ਨੂੰ ਵੀ ਝਰੀਟ ਤੱਕ ਨਹੀਂ ਆਈ। ਪਰਮਾਤਮਾ ਨੇ ਹੱਥ ਦੇ ਕੇ ਰੱਖ ਲਿਆ, ਬਚਾਅ ਹੋਇਆ, ਪਰ ਪੈਸੇ ਦਾ ਆਰਥਿਕ ਪੱਖੋਂ ਜ਼ਰੂਰ ਇੱਥੇ ਨੁਕਸਾਨ ਹੋਇਆ, ਬਹੁਤ ਨੁਕਸਾਨ ਹੋਇਆ।
ਸਾਰੀ ਸੰਗਤ ਦੇ ਸਹਿਯੋਗ ਨਾਲ ਚੱਲ ਰਹੀ ਹੈ ਔਰ ਅਸੀਂ ਜਿਹੜਾ ਪੁਰਾਣਾ ਸ਼ੈੱਡ ਸੀਗਾ, ਉਹ ਕੁਛ ਉਹਦੀ ਹਾਲਤ ਵਧੀਆ ਨਹੀਂ ਸੀ ਹੈਗੀ ਤੇ ਲੋਕਾਂ ਦੇ ਸਹਿਯੋਗ ਨਾਲ ਅਸੀਂ ਜਿਹੜੇ ਧਨ ਇਕੱਠਾ ਕਰਕੇ ਅਸੀਂ ਇਹ ਬੜਾ 6000 ਸਕੁਏਅਰ ਫੁੱਟ ਦਾ ਜਿਹੜਾ ਸ਼ੈੱਡ ਹੈ, ਜਿਹਦਾ ਬਗੀ ਅਪਰੋਕਸੀਮੇਟ 35 ਤੋਂ ਲੈ ਕੇ 40 ਲੱਖ ਰੁਪਏ ਦਾ ਖਰਚਾ ਸੀਗਾ ਔਰ ਅਸੀਂ ਇਹ ਸ਼ੈੱਡ ਬਣਾਇਆ ਜੀ। ਉਹਦਾ ਅਸੀਂ ਲੈਂਟਰ ਬੁੱਧਵਾਰ ਨੂੰ ਪਾ ਰਹੇ ਸੀਗੇ। ਅਚਾਨਕ ਕੋਈ ਬੱਲੀਆਂ ਸਲਿੱਪ ਹੋਣ ਕਰਕੇ ਇਹ ਜਿਹੜਾ ਹੈਗਾ ਵੀ ਇਹ ਛੱਤ ਜਿਹੜੀ ਉਹ ਇੱਕਦਮ ਲੈਂਟਰ ਜਾ ਪਿਆ, ਉਹਦਾ ਨੁਕਸਾਨ ਹੋ ਗਿਆ। ਮਾਲੀ ਨੁਕਸਾਨ ਤਾਂ 14-15 ਲੱਖ ਰੁਪਏ ਦਾ ਹੈਗਾ ਹੀ ਹੈਗਾ। ਬਾਕੀ ਸ਼ੁਕਰ ਹੈ ਪਰਮਾਤਮਾ ਦਾ ਵੀ ਕੋਈ ਜਾਨੀ ਨੁਕਸਾਨ ਤੋਂ ਜਾਂ ਗਊ ਧਨ ਦਾ ਕੋਈ ਨੁਕਸਾਨ ਨਹੀਂ ਹੋਇਆ ਜਾਂ ਕਿਸੇ ਆਪਣੇ ਮਜ਼ਦੂਰ ਭਰਾ ਦਾ ਜਾਂ ਕਿਸੇ ਗਊ ਪ੍ਰੇਮੀ ਦਾ ਨੁਕਸਾਨ ਨਹੀਂ ਹੋਇਆ ਜੀ। ਬਾਕੀ ਅਸੀਂ ਇਹ ਇਲਾਕੇ ਤੋਂ ਜਾਂ ਜਿਹੜੀਆਂ ਸਾਡੀਆਂ ਸਮਾਜ ਸੇਵੀ ਸੰਸਥਾਵਾਂ ਉਹਨਾਂ ਤੋਂ ਤੇ ਸਰਕਾਰ ਤੋਂ, ਸਪੈਸ਼ਲੀ ਦਹੀਆ ਸਾਹਿਬ ਸਾਡੇ ਜਿਹੜੇ ਹਲਕਾ ਵਿਧਾਇਕ ਨੇ, ਅਸੀਂ ਇਹ ਪੁਰਜ਼ੋਰ ਮੰਗ ਕਰਦੇ ਹਾਂ ਵੀ ਜਿਹੜੀ ਇਹ ਮਾਲੀ ਨੁਕਸਾਨ ਹੋਇਆ, ਇਹਦੀ ਭਰਪਾਈ ਕੀਤੀ ਜਾਵੇ। ਇਹ ਸ਼ੈੱਡ ਨੂੰ ਦੁਬਾਰਾ ਜਿਹੜੀ ਅਸੀਂ ਲੈਂਟਰ ਪਾਈਏ ਔਰ ਬਣਾ ਕੇ ਵੀ ਜਿਹੜਾ ਗਊ ਧਨ ਸਾਡੇ ਕੋਲੇ ਬੇਸਹਾਰਾ ਹੈਗਾ, ਤੇ ਉਹ ਵਿਚਾਰਾ ਆਪਣਾ ਜਿਹੜਾ ਜੀਵਨ ਹੈ ਬੜਾ ਵਧੀਆ ਬਸਰ ਕਰ ਸਕਦਾ।
ਕਿੰਨੀਆਂ ਕੁ ਗਾਵਾਂ ਇੱਥੇ ਇਸ ਟਾਈਮ ਮੌਜੂਦ ਹੈਗੀਆਂ ਜੀ?
ਇਹ ਅਪਰੋਕਸੀਮੇਟ 90-95 ਗਾਵਾਂ ਜਿਹੜੀਆਂ ਹੈਗੀਆਂ ਜੋ ਇੱਥੇ ਦੀ ਸੇਵਾ ਹੋ ਰਹੀ ਹੈ।
ਠੀਕ ਹੈ। ਵਿਜ਼ਿਟ ਕੀਤੀ ਹੈ, ਕੀ ਵੇਖਿਆ, ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਮੈਨੂੰ ਪਤਾ ਲੱਗਿਆ ਸੀਗਾ ਵੀ ਗਊਸ਼ਾਲਾ ਦੇ ਵਿੱਚ ਇੱਕ ਬਹੁਤ ਵੱਡਾ ਜਿਹੜਾ ਹੈਗਾ ਹਾਲ ਦੀ ਉਸਾਰੀ ਚੱਲ ਰਹੀ ਸੀ ਔਰ ਕੱਲ ਪਰਸੋਂ ਜਿਹੜਾ ਇਹਦਾ ਲੈਂਟਰ ਪਿਆ ਸੀਗਾ ਤੇ ਉਹ ਲੈਂਟਰ ਡਿੱਗ ਪਿਆ ਹੈਗਾ। ਮੈਂ ਅੱਜ ਮਮਦੋਟ ਇੱਥੇ ਲੱਖਾ ਸਿੰਘ ਵਾਲੇ ਹਠਾੜ ਪਿੰਡ ਦੇ ਵਿੱਚ ਸਰਕਾਰ ਤੁਹਾਡੇ ਦੁਆਰ ਦੇ ਕੈਂਪ ਦੇ ਵਿੱਚ ਇੱਥੇ ਆਇਆ ਸੀ। ਮੈਨੂੰ ਇੱਥੇ ਦੇ ਜਿਹੜੇ ਗਊਸ਼ਾਲਾ ਦੇ ਜਿਹੜੇ ਅਹੁਦੇਦਾਰ ਸਾਹਿਬਾਨ ਨੇ, ਉਹਨਾਂ ਵੱਲੋਂ ਮੈਨੂੰ ਫੋਨ ਆਇਆ ਸੀ ਤੇ ਮੈਂ ਉਹਨਾਂ ਨੂੰ ਕਿਹਾ ਸੀ ਕਿ ਮੈਂ ਮੌਕਾ ਆ ਕੇ ਵੇਖਦਾ। ਵੇਖਿਆ ਬੜੀ ਪਹਿਲਾਂ ਤਾਂ ਸ਼ੁਕਰ ਪ੍ਰਮਾਤਮਾ ਦਾ ਹੈ ਵੀ ਕਿਸੇ ਦੀ ਜਾਨ ਮਾਲ ਦੀ ਕੋਈ ਨੁਕਸਾਨ ਨਹੀਂ ਹੋਇਆ। ਚਲੋ ਠੀਕ ਹੈ, ਲੈਂਟਰ ਦਾ ਨੁਕਸਾਨ ਹੋਇਆ, ਕੋਈ 10-12 ਲੱਖ ਰੁਪਏ ਦਾ ਇਹਨਾਂ ਦਾ ਨੁਕਸਾਨ ਹੋਇਆ ਤੇ ਜਿਹੜਾ ਹੈਗਾ ਕਿ ਨੁਕਸਾਨ ਤਾਂ ਦੀ ਭਰਪਾਈ ਹੋ ਸਕਦੀ ਹੈ, ਲੇਕਿਨ ਜੇ ਕਿਤੇ ਇੱਥੇ ਕੋਈ ਦੋ ਚਾਰ ਜਾਨਾਂ ਚਲੀਆਂ ਜਾਂਦੇ ਤਾਂ ਉਹਨਾਂ ਦੀ ਭਰਪਾਈ ਨਹੀਂ ਹੋਣੀ ਸੀ। ਤੇ ਬਾਕੀ ਜੋ ਹੋਇਆ ਦੇਖਦੇ ਆ ਵੀ ਕੀ ਕਾਰਨ ਰਹੇ ਨੇ ਤੇ ਕੁਝ ਅੱਜ ਕੱਲ੍ਹ ਬਰਸਾਤਾਂ ਵਗੈਰਾ ਚੱਲ ਰਹੀਆਂ ਨੇ, ਤੁਹਾਨੂੰ ਪਤਾ ਹੀ ਹੈ। ਤੇ ਜੋ ਵੀ ਮੈਕਸਿਮਮ ਮੈਂ ਗਊਸ਼ਾਲਾ ਵਾਸਤੇ ਕਰ ਸਕਦਾ ਹੋਇਆ ਮੈਂ ਕਰਾਂਗਾ।
ਕਾਫੀ ਵੱਡਾ ਨੁਕਸਾਨ ਹੋ ਗਿਆ, ਜਿਹੜਾ ਮਾਲੀ ਨੁਕਸਾਨ ਹੋਇਆ, ਕਿਉਂਕਿ ਇੱਕ ਇੱਕ ਰੁਪਈਆ ਇਕੱਠਾ ਕਰਕੇ ਇਹ ਸਾਰਾ ਹਾਲ ਬਣਾਇਆ ਸੀ। ਤੁਹਾਡੇ ਵੱਲੋਂ ਸਰਕਾਰ ਜਾਂ ਤੁਸੀਂ ਸਰਕਾਰ ਵੱਲੋਂ ਇਹਨਾਂ ਨੂੰ ਕੋਈ ਭਰੋਸਾ ਦਿੰਦੇ ਜੀ?
ਮੈਂ ਤੁਹਾਨੂੰ ਇਹ ਕਹਿ ਰਿਹਾ ਜੀ, ਜੋ ਵੀ ਮੈਂ ਕਰ ਸਕਦਾ ਹੋਇਆ ਮੈਂ ਜ਼ਰੂਰ ਕਰਾਂਗਾ।